ਇੱਕ ਤੇ ਐਡਾ ਗੰਦਾ ਝਾੜੂ ਲੈ ਤਾ, ਕੰਜੂਸਾਂ ਜਿਹਾ ਕੋ ਝਾੜੂ ਨਹੀਂ ਲੈ ਕੇ ਦਿੱਤਾ ਜਾਂਦਾ। ਆ ਕਦੋਂ ਦਾ ਝਾੜੂ ਲੈ ਕੇ ਦਿੱਤਾ, ਇੱਕ ਝਾੜੂ ਤੇ ਲੈ ਆਇਆ ਕਰੋ ਮੰਮੀ।
ਹੈ ਨੀ ਸਾਡਾ ਕਿਹੜੀ ਬੰਨਾ ਬੰਨਾ ਕੰਜੂਸ ਹੈ, ਰੱਬ ਦਾ ਦਿੱਤਾ ਸਾਰਾ ਕੁਝ ਸਾਡੇ ਕੋਲ ਹੈਗਾ। ਕੀ ਕੰਜੂਸ ਆ?
ਕੰਜੂਸ ਨਹੀਂ ਤਾਂ ਹੋਰ ਕੀ ਏ?
ਚੰਗਾ ਭਲਾ ਤੇ ਹਜੇ ਝਾੜੂ ਝਾੜੂ ਨੂੰ ਕੀ ਹੋਇਆ ਵੇ, ਕਿੱਡਾ ਸੋਹਣਾ ਤੇ ਫਿਰੀ ਜਾਂਦਾ। ਉਹ ਹੀ ਆ ਨੀ ਵੀ ਮੈਨੂੰ ਮਾਸਾ ਲੱਕ ਨਾ ਨੀਵਾਂ ਕਰਨਾ ਪੈ ਜੇ।
ਆ ਕਿੱਥੇ ਵੇਖੋ, ਕਿਤੇ ਮੈਂ ਹੈ ਹੀ ਨਹੀਂ ਉਹਦੇ ਪੱਲੇ ਵੀ ਕੀ ਲਾਵਾਂ।
ਆਹੋ ਲਾਵਾਂ ਨਾ ਇੱਥੇ, ਪਿੱਛੇ ਤੇ ਤੂੰ ਨਵੇਂ ਝਾੜੂ ਲਾਉਂਦੀ ਆਈ ਆਂ।
ਜੇ ਇੱਥੇ ਮਾਸਾ ਜਿਹਾ ਕੂੜਾ ਰਹਿ ਗਿਆ ਤੇ ਫੇਰ ਆਖਾਂਗੇ। ਗੱਲਾਂ ਤੇ ਉਦਾਂ ਬਾਹਲੀਆਂ ਹੀ ਆਉਂਦੀਆਂ ਤੁਹਾਨੂੰ ਬੈਠਿਆਂ ਨੂੰ।
ਤੇਰੇ ਨਾਲੋਂ ਜ਼ਿਆਦੀਆਂ ਨਹੀਂ ਆਉਂਦੀਆਂ। ਹੁਣ ਮੈਂ ਇੱਥੇ ਬੈਠੀ ਆ ਤੇ ਮੇਰੇ ਉੱਤੇ ਹੀ ਘੱਟਾ ਪਾਈ ਜਾਂਦੀ, ਤੈਨੂੰ ਚੰਗਾ ਭਲਾ ਪਤਾ ਵੀ ਉਹ ਬੈਠੀ ਆ।
ਤੇ ਝਾੜੂ ਮੰਜੇ ਤੇ ਲਾਉਣਾ ਵਾ, ਕਿਤੇ ਹੀ ਲਾਈਦਾ ਵਾ।
ਲੈ ਤੇ ਤੂੰ ਪਾਣੀ ਤਰੌਂਕ ਲਾ ਮਾਸਾ।
ਤੇ ਵਿਹਲੇ ਬੈਠੇ ਲਿਆਓ ਹਾਂ ਬਾਲਟੀ ਤਰੌਂਕ ਤੋਂ ਲਾਗੋਂ।
ਆਹ ਵਿਹਲੇ ਬੈਠੇ ਮੇਰੇ ਕੋਲ ਨੀ ਤਾਂ ਮੈਂ ਇੱਥੇ ਮੈਂ ਤੈਨੂੰ ਕੀ ਕਰਨ ਨੂੰ ਲਿਆਂਦਾ ਜੇ ਮੈਂ ਹੀ ਪਾਣੀ ਤਰੌਂਕਣੇ ਆ ਤੇ।
ਗੱਲਾਂ ਕਰਨ ਨੂੰ ਤੁਸੀਂ ਦੀਆਂ ਵਰਗੇ। ਤੁਸੀਂ ਦੱਸ, ਤੁਸੀਂ ਦੱਸ ਜ਼ਰੂਰੀ ਘੱਟੇ 'ਚ ਬਹਿਣਾ? ਅੰਦਰ ਜਾ ਕੇ ਬਹਿ ਜਾਓ। ਇੱਥੇ ਮੇਰੇ ਸਰਾਣੇ ਵੇਖਣ ਦਾ ਵੀ ਕਿੱਦਾਂ ਦਾ ਲਾਉਂਦੀ ਏ
ਮੇਰੇ ਕੋਲ ਨੀ ਇੰਨਾ ਅੰਦਰ ਵੜ ਕੇ ਬੈਠਾ ਜਾਂਦਾ ਕਿ ਤੂੰ ਅੰਦਰ, ਮੈਂ ਮਾੜਾ ਜਿਹਾ ਅੰਦਰ ਬੈਣੀ ਤੂੰ ਗਵਾਂਢੀਆਂ ਘਰ, ਕਦੀ ਤੂੰ ਉੱਥੇ ਕਦੀ ਤੂੰ ਉੱਥੇ।
ਸਰਾਣੇ ਕਾ।
ਬਸ ਕਰ ਜਾ, ਘੱਟਾ ਸਾਰਾ ਮੇਰੇ ਤੇ ਪੈ ਗਿਆ, ਮੈਂ ਨਹਾ ਕੇ ਬੈਠੀ ਆ।
ਦੁਬਾਰੇ ਨਾਲ ਹੀ ਵਿਹਲੀ ਨੇ ਕੀ ਕਰਨਾ ਆ ਨਾਲ।
ਲੈ ਵੇ ਝਾੜੂ ਵੇ ਲਾਉਂਦੀ, ਮਾਸਾ ਲੱਕ ਨੀਵਾਂ ਕਰ ਲਾ, ਕਰ ਲਾ, ਕੁਛ ਨੀ ਹੋ ਚੱਲਿਆ।
ਮੇਰੇ ਕੋਲ ਨੀ ਹੁੰਦਾ, ਮੈਂ ਤਾਂ ਨੀ ਨਾਲੇ ਲਾਉਣਾ, ਮੈਨੂੰ ਨਵਾਂ ਝਾੜੂ ਲਿਆ ਕੇ ਦਿਓ, ਮੇਰੇ ਕੋਲ ਨੀ ਲੱਗਦਾ।
ਚੱਲੀ ਹੁਣ ਮੈਂ ਸ਼ਹਿਰ ਤੇਰੇ ਲਈ ਨਵਾਂ ਲੈਣ, ਜਿੱਦਣ ਜਾਊਂਗੀ ਮੈਂ ਲਿਆ ਦਊਂਗੀ। ਆ ਵੇਖ ਨਾਲੇ ਫੋਨ ਕਿਹਦਾ ਆਈ ਜਾਂਦਾ, ਆ ਵੇਖ।
ਇਹ ਤੁਹਾਡੇ ਨੀ ਕੰਮ ਦਾ, ਮੇਰੀ ਸਹੇਲੀ ਦਾ ਹੀ ਵੱਜੀ ਜਾਂਦਾ ਵਾ, ਤੁਹਾਡੇ ਨੀ ਕਿਸੇ ਕੰਮ ਦਾ ਕੋਈ ਨੀ।
ਚੱਲ ਮੇਰਾ ਨੀ ਕੰਮ ਦਾ ਤੇ ਸਹੇਲੀ ਨੂੰ ਤੈਨੂੰ ਇਹ ਨੀ ਪਤਾ ਵੀ ਕੰਮ ਦੇ ਟਾਈਮ ਸਹੇਲੀ ਫੋਨ ਕਰਨ ਪੈ ਜਾਂਦੀ ਆ।
ਹੁਣ ਉਹਨਾਂ ਨੂੰ ਬਥੇਰਾ ਸਮਝਾਈਦਾ ਵਾ, ਕੀ ਕਰੀਏ ਹੁਣ, ਤੁਹਾਨੂੰ ਪਤਾ ਵਾ, ਪਤਾ ਨੀ ਲੱਗਦਾ ਵੀ ਘਾਹ ਨੂੰ।
ਉਹ ਤੜਕੇ ਵਿਹਲੀ ਹੋ ਜਾਂਦੀ ਫੋਨ ਕਰਨ ਨੂੰ। ਆ ਵੇਲਾ ਘਾਹ ਕਿੰਨਾ ਕਿੰਨਾ ਆਪਣੇ ਘਰ ਹੋਇਆ, ਕਿਤੇ ਚੰਗਾ ਲੱਗਦਾ।
ਤੇ ਵਿਹਲੇ ਬੈਠੇ ਤਾਂ ਵਧਣਾ ਮੰਜੇ ਤੇ, ਤੁਸੀਂ ਵੀ ਲਾਗੋ ਥੋੜਾ ਬਹੁਤਾ ਪੁੱਟ ਦਿਆ ਕਰੋ, ਮੈਂ ਇਕੱਲੀ ਕੀ ਕੀ ਕਰਾਂ?
ਮੈਂ ਬਥੇਰਾ ਜਦੋਂ ਮੇਰੀ ਉਮਰ ਸੀ ਮੈਂ ਬਥੇਰਾ ਕੰਮ ਕੀਤਾ ਸੀ, ਹੁਣ ਤੁਹਾਡੀ ਤੁਸੀਂ ਆਪਣੇ ਕਰੋ।
ਆ ਦੱਸ ਦੇ ਮੈਨੂੰ, ਆ ਦੱਸ,
ਹੁਣ ਗਾਗਾ ਮੈਂ ਹੀ ਕੰਮ ਕਰੀ ਜਾਂਦਾ ਤੇ ਤੇਰਾ ਡੋਲਾ ਕੀ ਕਰਨ ਨੂੰ ਮੈਂ ਲਿਆਉਣਾ ਸੀਗਾ।
ਦੱਸ ਦੇ ਮੈਨੂੰ ਸਾਰੇ ਕਿੰਨਾ ਕੁ ਕੰਮ ਕਰਦੇ। ਟਾਈਮ ਨੇ ਡੋਲਾ ਕੋ- ਮੇਰੇ ਵਰਗੇ ਤਾਂ ਤੁਸੀਂ ਅਜੇ ਪਏ ਜੇ, ਨਹੀਂ ਤੇ ਲਾਗੋ ਜੇ ਹੱਥ ਲਾ ਵੀ ਦਓਗੇ ਤੇ ਵਿਹਲਿਆਂ ਦੇ ਗੋਡੇ ਗਿੱਟੇ ਦੁਖਣੇ। ਕੰਮ ਕਰਾਂ ਚੁੰਕੇ ਦਾ ਵੀ ਮੈਂ ਕਰਾਂ, ਬਾਹਰ ਦਾ ਵੀ ਮੈਂ ਕਰਾਂ, ਕੋਈ ਕੰਮ ਵੀ ਨਹੀਂ ਕਰਨਾ ਕੋਲੋਂ।
ਮੈਂ ਨੀ ਉਹ ਕਰਨਾ, ਜੀ ਕਰਦਾ ਕਰ ਲਾ, ਜੀ ਕਰਦਾ ਤੇ ਨਾ ਕਰ, ਮੈਂ ਨੀ ਕੰਮ ਕਰਨਾ। ਸੁਣ ਗਈ ਨਾ ਮੇਰੀ ਗੱਲ? ਮੈਂ ਆਪ ਜਦੋਂ ਮੇਰਾ ਟਾਈਮ ਸੀ ਮੈਂ ਬਥੇਰਾ ਕੀਤਾ ਏ।
ਆਉਣਾ ਹੋਣਾ ਤੁਹਾਡੀ,
ਜੇ ਮੈਂ ਤੈਨੂੰ ਤੇ ਕੰਮ ਕਿਹੜੀ ਗੱਲੋਂ ਲਿਆਂਦਾ ਜੇ ਤੂੰ ਮੈਂ ਹੀ ਕੰਮ ਕਰੀ ਜਾਣੇ ਆ ਤੇ।
ਆਉਣਾ ਹੋਣਾ ਤੁਹਾਡੀ ਧੀ ਨੇ,
ਫੁਲਕੇ ਤੇਰੇ ਕੋਲੋਂ ਮੈਂ ਲਾ ਦਿੰਨੀ ਆ, ਸਬਜ਼ੀ ਮੈਂ ਬਣਾ ਦਿੰਨੀ ਆ, ਉਹ ਚੀਰ ਦਿੰਨੀ ਆ, ਚੱਲ ਬਣਾਉਂਦੀ ਤੇ ਨਹੀਂ ਮੈਂ ਤੈਨੂੰ ਪਸੰਦ ਨਹੀਂ ਆਉਂਦੀ ਤੇ ਹੋਰ ਇਹਦੇ ਵੱਧ ਕੀ ਹੁੰਦਾ, ਸੱਸਾਂ ਇਹੋ ਕੁਛ ਕਰਦੀਆਂ।
ਉਹ ਵੀ ਰੰਗ ਲਾ ਦੇਣੇ ਚੀਰ ਕੇ।
ਚੱਲ ਚੰਗਾ ਫਿਰ ਚੀਰ ਲਈ ਅੱਜ ਚਰਾ ਲਈ ਮੇਰੇ ਕੋਲੋਂ।
ਨਾਲੇ ਆਹ ਤੇ ਕੀ ਉਹ ਚਲਾਈ ਚਲਾਈ ਤੁਹਾਡੀ ਧੀ ਨੇ ਆਉਣਾ ਨਾ, ਸਾਗ ਹੋਵਾ ਵਾ ਪਸੰਦ ਕਰਦੀ ਭਾਵੇਂ, ਨਾਲੇ ਘਾਹ ਖਤਮ ਹੋ ਜੂ, ਨਾਲੇ ਤੋੜ ਕੇ ਰਹਿਣ ਦਿਓ।
ਨਹੀਂ ਧੀ ਜੱਟਾਂ ਦੀ ਕਿ ਜਰਾਇਆਂ ਦੀ, ਕਿਹਨਾਂ ਦੀ ਆ?
ਮੈਂ ਜੱਟਾਂ ਦੀ ਧੀ ਆ, ਤੁਹਾਂ ਕਿੰਨਾ ਦੀ ਵਿਆਹ ਕੇ ਲਿਆਂਦੀ ਸੀ?
ਤੇ ਤੂੰ ਤੈਨੂੰ ਨਹੀਂ ਤੇ ਫਿਰ ਤੈਨੂੰ ਚਲਾਈ ਦਾ ਨੀ ਪਤਾ ਚਲਾਈ ਚੀਜ਼ ਕੀ ਹੁੰਦੀ ਆ?
ਨਹੀਂ ਤੁਸੀਂ ਜਲਾਇਆਂ ਦੀ ਵਿਆਹ ਕੇ ਲਿਆਂਦੀ?
ਤੇ ਤੈਨੂੰ ਚਲਾਈ ਦਾ ਨੀ ਪਤਾ ਵੀ ਚਲਾਈ ਕਿਹੜੀ ਹੁੰਦੀ? ਘਾਹ ਨੂੰ ਚਲਾਈ ਦੱਸੀ ਜਾਨੀ ਅੰਦਰ ਇੱਕ ਬੁੱਧ ਕੇ।
ਆਹ ਵੇਖੋ, ਆ ਚੰਗੀ ਤਰ੍ਹਾਂ ਐਨਕ ਲਾ ਕੇ ਵੇਖੋ, ਚਲਾਈ ਆ। ਜਿਹੜਾ ਤਾਂ ਅਗਲਾ ਹੁੰਦਾ ਵਾ, ਪਤਾ ਆਪ ਨੂੰ ਨੀ ਕਿਸੇ ਗੱਲ ਦਾ ਤੇ ਮੈਨੂੰ ਜਲਾਇਆਂ ਦੀ ਤਾਂ ਤੁਸੀਂ ਲੱਗਣ ਦਿਆ ਜੇ।
ਚਲਾਈ ਇੱਥੇ ਤਾਂ ਦਲਾ ਹੁੰਦਾ ਵਾ। ਹਾਂ,
ਮੈਨੂੰ ਦੱਸਦੇ ਹੈ।
ਆ ਫੇਰ ਫੋਨ ਆਉਂਦੇ ਆ, ਗੱਲ ਕਰ ਕਿਹਦਾ ਆਉਂਦੇ ਆ।
ਨਾ ਮੈਂ ਆਪੇ ਚ ਵੇਖਨੀ ਆ ਕਿਹਦਾ ਆਉਂਦਾ।
ਆ ਸਹੇਲੀਆਂ ਸਹੇਲੀਆਂ ਦਾ ਵੀ ਨੰਬਰ ਪਿੱਛੋਂ ਦੇ ਕੇ ਆਈ।
ਉਹ ਕਹਿੰਦੇ ਕਰ ਦਿੰਦੀਆਂ ਵਾ ਤੇ ਹੁਣ ਕੀ ਕਰੀਏ, ਮੈਂ ਤਾਂ ਬਥੇਰਾ ਆਖਿਆ ਕੰਮ ਟਾਈਮ ਨਾ ਲਾਇਆ ਕਰੋ। ਆਵੇਂ ਸਹੇਲੀ ਦਾ ਹੀ ਆ।
ਤੇਰੇ ਵਰਗੀਆਂ ਵਿਹਲੀਆਂ ਹੀ ਹੋਣੀਆਂ ਉਹ ਵੀ,
ਮੈਂ ਨਾ ਕ- ਗੱਲ ਕਰਕੇ ਆਉਂਦੀ ਮਾੜੀ ਜੀ, ਕਹਿ ਕੇ ਆਉਂਦੀ ਉਹਨੂੰ ਵੀ ਫੋਨ ਨਾ ਲਾਇਆ ਕਰ।
ਜਿਹੋ ਜਿਹੀ ਆਪ ਉਹੋ ਜਿਹੀਆਂ ਸਹੇਲੀਆਂ ਹੋਣੀਆਂ।
ਹਾਂ, ਮੈਂ ਚੁੱਕ ਹੈ ਨੀ, ਕੀ ਗੱਲ ਆ, ਤੈਨੂੰ ਵਾਰ-ਵਾਰ ਫੋਨ ਕਰੀ ਜਾਨੀ ਆਂ? ਤੈਨੂੰ ਇੱਕ ਵਾਰ ਸੁਣਿਆ ਨੀਗਾ ਬੰਦੇ ਤੇ ਕਿੰਨੀ ਵਾਰ ਮੈਂ ਫੋਨ ਕੱਟਤਾ, ਤੂੰ ਵਾਰ-ਵਾਰ ਫੋਨ ਹੀ ਲਾਈ ਜਾਨੀ ਆਂ। ਹਾਂ ਦੱਸ ਕੀ ਕੰਮ ਸੀ? ਅੱਛਾ, ਛੁੱਟੀਆਂ ਕੱਟਣ ਨੂੰ ਤੈਨੂੰ ਕੋਈ ਹੋਰ ਥਾਂ ਨਹੀਂ ਹੈਗੀ? ਨਾ ਮੈਂ ਤੈਨੂੰ ਇੱਕ ਗੱਲ ਸਮਝਾ ਦਾਂ, ਸਾਡੇ ਤੇ ਲੱਗਣੀ ਮਿਸਤਰੀ ਤੇ ਮੇਰੇ ਤੋਂ ਤੇ ਨਹੀਂ ਰੋਟੀ ਪਾਣੀ ਪੱਕਣਾ, ਠੀਕ ਹੈ ਨਾ? ਤਾਂ ਸਾਨੂੰ ਥੋੜਾ ਜਿਹਾ ਕੰਮ ਆ, ਅਗਲੀ ਛੁੱਟੀਆਂ ਆ ਜੀ ਤੂੰ। ਹਾਂ ਨਹੀਂ ਤੂੰ ਦੱਸ ਵੀ ਇੱਥੇ ਆਉਣਾ ਜ਼ਰੂਰੀ? ਸ਼ਿਮਲੇ ਜਾ ਜਿੱਥੇ ਠੰਡੀਆਂ ਥਾਵਾਂ, ਗਰਮੀ 'ਚ ਦੱਸ ਇੱਥੇ ਹੀ ਆਉਣਾ, ਪੇਕੇ ਦੇਖਦੇ ਆ। ਹਾਂ ਨਹੀਂ ਤੂੰ ਨਿਆਣੇ ਲੈ ਕੇ ਤੇ ਉਹਨੂੰ ਕਹਿ ਕੇ ਤੇ ਚੰਗੇ ਥਾਂ ਜਾ, ਇੱਥੇ ਨਹੀਂ ਆਉਣਾ, ਇੱਥੇ ਨਹੀਂ ਹੈਗਾ ਟਾਈਮ। ਮੈਂ ਤੇ ਆਪ ਨਾਲ ਛੁੱਟੀਆਂ ਲੈ ਕੇ ਜਾਣਾ ਵਾ, ਛੁੱਟੀਆਂ ਦਾ ਕਰਕੇ ਫਿਰ ਬੱਚਿਆਂ ਨੂੰ ਲੈ ਕੇ ਚੱਲਣੀ ਆ, ਤੇ ਨਾਲ ਮੇਰੇ ਤੋਂ ਤਾਂ ਨਹੀਂ ਜੇ ਰੋਟੀ ਪਾਣੀ ਪੱਕਦਾ ਇੰਨਾ, ਪੱਕਦਾ ਤੇ ਪਕਾ ਲਿਓ। ਆਹੋ ਮੈਂ ਚੱਲ ਜੂੰਗੀ ਤੇ ਮਗਰੋਂ ਆ ਜੀ। ਇੰਨਾ ਫੋਨ ਨਾ ਲਾਇਆ ਕਰ, ਬੰਦੇ ਨੂੰ ਇੱਕ ਵਾਰ ਲੱਗ ਹੀ ਜਾਂਦੀ ਆ ਵੀ ਫੋਨ ਕੱਟਤਾ, ਮੈਂ ਵਾਰ-ਵਾਰ ਨਹੀਂ ਲਾਉਣਾ ਫੋਨ। ਤੇ ਤੇਰਾ ਹਾਲ ਕੁਛ ਨਹੀਂ ਵੈਸੇ। ਤੇ ਚੱਲ ਠੀਕ ਆ, ਆਵੀਂ ਨਾ ਹੁਣ, ਹੋਰ ਕਿਤੇ ਜਾਵੀਂ, ਇੱਥੇ ਨਾ ਭਲਾ ਭੱਜੀ ਆਵੀਂ ਬੈਗ ਚੁੱਕ ਕੇ, ਗਰਮੀ ਬੜੀ ਆ। ਮੇਰੇ ਤੋਂ ਨੀ ਇੰਨਾ ਲੰਗਰ ਪੱਕਦਾ, ਸਾਡੇ ਮਿਸਤਰੀ ਲੱਗਣੇ, ਕੰਮ ਬੜਾ ਪਿਆ ਵਾ। ਚੱਲ ਠੀਕ ਆ, ਮੈਂ ਕਰਾ ਕੱਟਦੀ ਆ ਫੋਨ। ਤੇ ਇਹਨੂੰ ਨਾ ਭੱਜੀ ਆਵੀਂ, ਸ਼ਿਮਲੇ ਸ਼ਿਮਲੇ ਜਾ ਜਿੱਥੇ ਠੰਡੀਆਂ ਥਾਂ ਹਵਾ ਵਾ। ਠੀਕ ਆ। ਨਹੀਂ ਦੱਸ ਵੀ ਛੁੱਟੀਆਂ ਕੱਟਣ ਨੂੰ ਐਡੀ ਵੱਡੀ ਇੱਥੇ ਹੀ ਹੋਈ, ਵੀਹ ਸਾਲ ਇੱਥੇ ਹੀ ਕੱਟੇ ਆ। ਤੂੰ ਕਿਤੇ ਜਾ ਕੁੱਲੂ ਮਨਾਲੀ ਜਾ, ਸ਼ਿਮਲੇ ਜਾ, ਹੋਰ ਪਹਾੜੀਆਂ ਪੂੜੀਆਂ ਦੀ ਠੰਡੀ ਹਵਾ ਲੈ ਕੇ ਆ, ਹੈਂ। ਤੇ ਦੱਸ ਤੂੰ ਇੱਥੇ ਹੀ ਆਉਣਾ ਜ਼ਰੂਰੀ? ਠੀਕ ਆ, ਚੱਲ ਠੀਕ ਆ, ਮੈਂ ਲੱਗੀ ਆ ਕੱਟਣ, ਮੈਨੂੰ ਹੋਰ ਵੀ ਕਈ ਕੰਮ ਆ, ਹੁਣ ਵਾਰ-ਵਾਰ ਫੋਨ ਨਾ ਲਾਈ ਜਾਵੀਂ। ਆਹੋ ਚੱਲ ਠੀਕ ਆ, ਚੰਗਾ। ਇਹਨੇ ਜਾਨ ਖਾ ਲਈ, ਵੇਖ ਵੇਖੀ ਜਾਂਦੀ ਹੈ, ਤੇਰਾ ਸੁਣ ਤਾਂ ਨਹੀਂ ਲਿਆ ਇਹਨੇ, ਝਾਕੀ ਜਾਂਦੀ ਹੈ। ਚੱਲ ਜਾਂਦੀ ਆਂ, ਜਾ ਕੇ ਦੱਸਦੀ ਆ ਉਹਨੂੰ।
ਹਾਂ ਆ ਗਈ ਆ, ਹੋ ਗਈਆਂ ਗੱਲਾਂ?
ਹੋ ਗਈਆਂ, ਕਹਿ ਤਾਂ ਮੈਂ ਉਹਨੂੰ, ਮੈਂ ਕਿਹਾ ਵਾਰ-ਵਾਰ ਨਾ ਫੋਨ ਲਾਇਆ ਕਰ, ਮੈਨੂੰ ਤੇ ਹੋਰ ਵੀ ਕੰਮ ਆ ਮੇਰੇ।
ਚੱਲ ਫਿਰ ਕੋਈ ਕੰਮ ਧੰਦਾ ਕਰ ਲਾ ਹੁਣ। ਤੇ ਨਾਲੇ ਮੇਰੀ ਕੁੜੀ ਦਾ ਨੀ ਕਦੀ ਫੋਨ ਆਇਆ?
ਨਾ ਕੁੜੀ ਨੇ ਮੈਨੂੰ ਨੀ ਪਤਾ, ਆਇਆ ਨੀ ਕਦੀ, ਮੈਂ ਨੀ ਵੇਖਿਆ।
ਆਹੋ ਉਹਦਾ ਵਿਚਾਰੀ ਦਾ ਆਇਆ ਵੀ ਤੇ ਤੂੰ ਤਾਂ ਵੀ ਨੀ ਗੱਲ ਕਰਾਉਣੀ ਗੇ ਉਹਦੇ ਨਾਲ ਕਿੱਥੋਂ ਗੱਲ।
ਲੈ ਵੈਸੇ ਮੈਂ ਕਿਉਂ ਨੀ ਕਿ ਦੱਸਣਾ ਤੈਨੂੰ, ਉਹਦਾ ਫੋਨ ਹੀ ਨਹੀਂ ਆਇਆ ਕਦੀ।
ਹਾਂ ਮੈਨੂੰ ਪਤਾ ਤੂੰ ਉਹਨੂੰ ਕਿੰਨਾ ਕੁ ਚੰਗਿਆ ਚਾਹੁੰਦੀ, ਮੈਨੂੰ ਸਾਰਾ ਹੀ ਪਤਾ ਵਾ।
ਚੱਲ ਚੰਗਾ ਪਤਾ ਤਾਂ।
ਆਪਣਿਆਂ ਦੇ ਤੇ ਭੱਜ ਭੱਜ ਕੇ ਤੇ ਗੱਲਾਂ ਕਰਦੀ ਆ, ਸਹੇਲੀਆਂ ਨੂੰ ਵੀ ਗਾਂਹ ਨੰਬਰ ਦਿੱਤੇ ਆ। ਨਹੀਂ ਸਹੇਲੀਆਂ ਦਾ ਕੀ ਫਰਜ਼ ਹੈ ਇੱਥੇ ਫੋਨ ਕਰਨ ਦਾ?
ਤੇ ਫੋਨ ਦਸ ਮੈਂ ਤਾਂ ਸਹੇਲੀਆਂ ਨੂੰ ਤਾਂ ਕਰ ਹੀ ਲੈਂਦੇ ਨਾ ਮੰਮੀ ਸਾਰੇ। ਗਰਮੀ ਬੜੀ ਲੱਗਣ ਦੀ ਮੈਨੂੰ ਤੇ ਆਪ।
ਕਰ ਲੈਂਦੇ ਸਹੇਲੇ ਮੇਰੇ ਬਰਾਬਰ ਤੇ ਨਾ ਬੈ ਕੰਮ ਕੁਮ ਕਰ ਕੋਈ।
ਕੀ ਕਰਾਂ ਕੰਮ? ਝਾੜੂ ਤੇ ਮੈਂ ਹਜੇ ਹੁਣ ਲਿਆ ਕੇ ਤੇ ਨਾਲ ਮੈਨੂੰ ਝਾੜੂ ਲਿਆ ਕੇ ਦੋ ਨਵਾਂ।
ਆ ਜਾਊਗਾ ਝਾੜੂ, ਤੂੰ ਤਾਂ ਜਿਹੜੀ ਗੱਲ ਮੂੰਹੋਂ ਕੱਢ ਲੈਨੀ ਬਸ ਆਨੀ ਮੇਰੀ ਹੁਣੇ ਪੂਰੀ ਹੋ ਜੇ।
ਆਹੋ, ਮੇਰੇ ਤੋਂ ਨਹੀਂ ਲੱਗਦਾ। ਉਹ ਲੱਗਦਾ ਨਹੀਂ ਤੇ ਮੈਂ ਕੀ ਕਰਾਂ, ਮੇਰੇ ਤੋਂ ਨਹੀਂ ਲੱਗਦਾ।
ਲ- ਚੰਗਾ ਭਲਾ ਝਾੜੂ ਆ, ਲੱਕ ਨੀ ਨੀਵਾਂ ਕਰਨਾ, ਬਸ ਗੱਲ ਕਾਹਦੀ।
ਲਾ ਲਿਆ ਕਰ ਤੁਸੀਂ, ਕਰ ਲਿਆ ਕਰੋ, ਲਾ ਲਿਆ ਕਰੋ, ਮੇਰੇ ਕੋਲ ਨੀ ਲੱਗਣਾ।
ਮੈਂ ਨੀ ਲਾਉਣਾ, ਮੇਰੀ ਜੁੱਤੀ ਲਾਉਂਦੀ।
ਹਾਂ,
ਕੀ ਧਰਨਾ ਈ ਅੱਜ?
ਵੇਖ ਇਹ ਬੜੇ ਚਸਕੇ ਲੈਂਦੀ ਵੀ ਕੀ ਧਰਨਾ, ਜ਼ਬਾਨ ਬੜੀ ਲੋਚਦੀ ਵੀ ਅੱਜ ਕੀ ਖਾਵਾਂ।
ਤੇ ਮੈਂ ਪੁੱਛ ਹੀ ਲਿਆ ਵੀ ਕੀ ਧਰਨਾ ਵਾ।
ਧਰੂੰਗੀ ਨਾ ਕੋ ਸਾੜੂੰਗੀ ਕੁਝ ਨਾ ਕੁਝ। ਹਜੇ ਧੁੱਪ ਇੰਨੀ ਆ, ਹਜੇ ਮਾਂਜਾ ਲਾ ਕੇ ਹਟੀ ਨਹੀਂ ਆ ਤੇ ਦਵਾ ਦਵ ਖਾਣ ਦਾ ਵੀ ਪੈ ਗਿਆ।
ਨਾਲੇ ਮੈਂ ਨੀ ਫਿਰ ਚੀਰਨੀ ਚੂਰਨੀ, ਨਾਲੇ ਆਪੇ ਤਾਂ ਨੀ ਕਿੱਦਾਂ ਦੇ ਰੰਗ ਲਾਉਂਦੀ ਫਲਾਣ ਕਰਦੀ, ਫਿਰ ਆਪੇ ਚੀਰ ਲਈ।
ਖਾਣੀ ਆਉਂਦੀ
ਤੇ ਤੂੰ ਹੀ ਬਕਵਾਸ ਕਰਦੀ ਆ ਉੱਥੇ ਖਾਣੀ ਆਉਂਦੀ। ਮੈਂ ਤਾਂ ਕੋਈ ਤੈਨੂੰ ਗੱਲ ਨੀ ਨਾ ਕੀਤੀ, ਤੂੰ ਹੀ ਆਖਿਆ ਹੈ ਤੈਨੂੰ ਉਹ ਬੜੇ ਰੰਗ ਲਾਉਣੀ।
ਤੇ ਫਿਰ ਵਿਹਲੇ ਬੈਠੇ ਮੈਂ ਜਦੇ ਹਾਏ ਘਾਹ ਉੱਗਿਆ, ਆਹ ਕੀਤਾ, ਤੇ ਫਿਰ ਮੈਂ ਇਕੱਲੀ ਕੀ ਕਰਾਂ? ਨਾਲ ਕਰਿਆ ਕਰ
ਮੈਂ ਨੀ, ਮੇਰੇ ਕੋ ਨੀ ਹੁੰਦਾ, ਕਰਨਾ ਕਰੋ, ਨਹੀਂ ਕਰਨਾ ਖਸਮਾਂ ਖਾਓ ਸਿਰ ਖਲੋ।
ਨਾ। ਹੋਣ ਨੂੰ ਕੀ ਹੋਇਆ ਵਾ, ਗੱਲਾਂ ਹੁੰਦੀਆਂ
ਮੈਂ ਤੈਨੂੰ ਕੀ ਗੱਲਾਂ ਕਰਤੀਆਂ?
ਥੋੜੀ ਬੈਠੀ ਮੰਜੇ ਤੇ ਤਪਰ ਤੂੰ ਜੇ ਬ- ਬਹਿਣਾ ਹੀ ਤੇ ਅੰਦਰ ਬਹਿ ਜਾਂਦੀ।
ਜਾ ਮੇਰੇ ਕੋਲੋਂ ਉੱਠ ਜਾ।
ਮ ਲਾਗੇ ਵੀ ਕਿਵੇਂ ਦਾ ਝਾੜੂ ਲਾਉਂਦੀ, ਤਪਰ ਤਪਰ ਵੇਖੀ ਜਾਣਾ।
ਮੇਰਾ ਘਰ, ਮੈਂ ਅੰਦਰ ਬਵਾਂ ਬਾਹਰ ਪਵਾਂ,
ਜੇ ਮੈਂ ਲਾਉਂਦੀ ਤੇ ਘੱਟਾ ਪੈਂਦਾ, ਤੇ ਇੰਨੀ ਅਲਰਜੀ ਤਾਂ ਅੰਦਰ ਵਿਆਹ ਕਰੋ।
ਘਰ ਮੇਰਾ ਵਾ ਹਜੇ ਮੇਰਾ, ਮੈਂ ਜਿਉਂਦੀ ਜਾਗਦੀ ਬੈਠੀ ਆ।
ਤੇ ਮੇਰੇ ਤੇ ਧਿਆਨ ਵੀ ਮੇਰੇ ਤੇ ਰੱਖਣਾ ਵੀ ਕੀ ਕਰਦੀ, ਕਿਤੇ ਬਹਿ ਤੇ ਨਹੀਂ ਗਈ।
ਬਹਿ ਨਹੀਂ ਗਈ ਤੇਰੇ ਮੈਂ ਆਰਡਰ।
ਲੈ ਮੈਨੂੰ ਵੀ ਦੇ ਦੋ ਪੱਖੀ, ਮੈਨੂੰ ਵੀ ਗਰਮੀ ਲੱਗਣ ਡਈ ਆ।
ਗਰਮੀ ਲੱਗਣ ਦੀ ਮੈਨੂੰ ਤੇ ਆਪ ਗੋਡੇ ਗੋਡੇ
ਤੇ ਇਹਨੂੰ ਵੀ ਝੱਲ ਮਾਰ ਦੋ ਫਿਰ ਮਾਸਾ, ਤੁਹਾਨੂੰ ਵਿਹਲਿਆਂ ਬੈਠਿਆਂ ਨੂੰ ਲੱਗਣ ਡਈ। ਮੈਂ ਤੇ ਕੰਮ ਵੀ ਕਰਕੇ ਆਈ ਕਿੰਨਾ।
ਕਰਕੇ ਆਈ ਕੰਮ, ਕੁੱਤੇ ਵਾਂਗੂ ਭੌਂਕਦੀ ਕਿਤੇ ਅੱਗੋਂ ਐ ਬੋਲਦੀ।
ਨਾਲੇ ਮੈਂ ਤਾਂ ਮੈਂ ਤਾਂ ਜਾਣਾ, ਛੁੱਟੀਆਂ ਪੈਣ ਵਾਲੀਆਂ, ਮੈਂ ਤਾਂ ਚੱਲੀ ਆ।
ਕਿੱਥੇ ਤੂੰ ਚੱਲੀ?
ਮੈਂ ਆਪਣੇ ਪੇਕਿਆਂ ਨੂੰ ਜਾਣਾ।
ਜਾਣਾ ਪੇਕੇ ਖਾਣਾ, ਬੜੀਆਂ ਬਾਵਾਂ ਤੇਰੀਆਂ ਤਾਂ ਆਕੜੀਆਂ ਵਾ, ਉਹ ਨੀ ਆ ਕੇ ਮਿਲ ਸਕਦੇ ਇੱਥੇ?
ਕਿਉਂ?
ਨਾਲ ਕਿ ਮਿਲ ਜਾਣਗੇ ਆਣ ਕੇ ਦਿਹਾੜੀ।
ਫਿਰ ਤੁਸੀਂ ਵੀ ਐ ਕਰੋ, ਉਹ ਮਿਲ ਜਾਣਗੇ, ਨਾਲ ਤੁਹਾਡੇ ਮਗਰੋਂ ਆ ਜਾਣਗੇ। ਮੈਨੂੰ ਸੋ ਦੱਸੋ, ਤੁਸੀਂ ਐ ਕਰੋ, ਲੀੜੇ ਪਾਓ ਬੈਗ 'ਚ, ਆਪਣੀ ਕੁੜੀ ਨੂੰ ਮਿਲਿਓ ਭੱਜ ਕੇ।
ਮੈਂ ਕਿ ਕੁੜੀ ਨੂੰ ਮਿਲ ਕੇ ਆਵਾਂ? ਮੇਰੀ ਕੁੜੀ ਇੱਥੇ ਆਊ, ਮੇਰੇ ਘਰ ਹੈ ਮੇਰੀ ਕੁੜੀ ਦਾ,
ਨਹੀਂ, ਆਪਣੀ ਧੀ ਨੂੰ ਮਿਲ ਕੇ। ਤੇ ਮੇਰਾ ਘਰ ਵੀ ਹੈਗਾ ਨਾ ਉੱਥੇ।
ਇੱਥੇ ਆਊਗੀ।
ਹੂੰ ਤੁਸੀਂ ਲੀੜੇ ਪਾਓ ਬੈਗ 'ਚ ਤੇ ਜਾਓ ਮਿਲਿਓ, ਦੋ ਦਿਨ ਭੱਜੀ ਆਓਗੇ ਬਾ ਬੈਗ ਚੁੱਕ ਕੇ, ਏਦਾਂ ਮੇਰੇ ਤੋਂ ਨੀ ਸਾਂਭੀ ਜਾਂਦੀ ਏ।
ਉਹ ਤੇ ਤਾਂ ਤੇਰੀ ਮਾਂ, ਉਹ ਤੇ ਤਾਂ ਤੇਰੀ ਮਾਂ ਦੀ ਹੀ ਕੁੜੀ ਉਹੀ ਕਰੂ ਜੋ ਤੂੰ ਆਖਿਆ ਕਰੇਂਗੀ। ਤੇ ਹੁਣ ਕਿੱਧਰ ਗਈ? ਲਿਆ ਉਹਨੂੰ ਲਾ ਫੋਨ ਨੂੰ, ਮੈਂ ਪੁੱਛਾਂ ਜਰੀ ਕਾ।
ਸਾਰੀਆਂ ਏਦਾਂ ਹੀ ਆਂਦੀਆਂ ਹੁੰਦੀਆਂ,
ਹਾਂ, ਉਦੋਂ ਤਾਂ ਬਥੇਰੇ ਫਫੜੇ ਕੁੱਟਦੀ ਸੀ ਤੇਰੀ ਮਾਂ।
ਏਦਾਂ ਹੀ ਸਾਰੀਆਂ ਕੁੱਟਦੀਆਂ। ਤੁਸੀਂ ਨਾ ਆਪਣੀ ਧੀ ਰੇ ਕੁੱਟੇ,
ਹਾਂ, ਮੈਂ ਨੀ ਕਿਸੇ ਨੂੰ ਕੁਛ ਏਦਾਂ ਦੀ ਗੱਲ ਕਹੀ। ਨਹੀਂ ਤੇ ਤੂੰ ਮੇਰੇ ਨਾਲ ਲੜਨ ਨੂੰ ਮੇਰੇ ਬਰਾਬਰ ਬਹਿ ਗਈ ਆਂ।
ਆਪਦੀ ਧੀ ਚੰਗੀ ਲੱਗਦੀ। ਤੇ ਮੈਨੂੰ ਗਰਮੀ ਲੱਗਣ ਡਈ, ਮੈਂ ਕੀ ਕਰਾਂ?
ਤੇ ਜਾ ਅੰਦਰ ਮਰ ਜਾ ਕੇ ਇੱਥੇ ਪੱਖੇ ਥੱਲੇ ਬਹਿ, ਸਿਰ ਖਾਣ ਨੂੰ ਬਹਿ ਗਈ ਬਰਾਬਰ ਤੇ ਮੇਰੇ। ਨਾਲੇ ਜਾ ਮੈਨੂੰ ਘੁੱਟ ਚਾਹ ਚੂ ਬਣਾ ਕੇ ਦੇ, ਚਾਹ ਨੂੰ ਜੀ ਜਿਹਾ ਕਰਨ ਦਿਆ ਪੀਣ ਨੂੰ।
ਮੈਂ ਬਿਸਕੁਟ ਵੀ ਲਿਆ ਕੇ ਦਿੰਨੀ ਆ।
ਤੇ ਲਿਆ ਦੇ ਕੇ ਲਿਆਉਣੇ ਨੀ ਉਹ ਸਾਣ ਕਰਨਾ ਈ ਕਿਤੇ। ਏਡੀ ਔਂਤਰੀ ਗਿੱਠ ਜ਼ਬਾਨ ਲਾ ਕੇ ਤੇ ਸਾਡੇ ਘਰ ਘਲਾਤੀ ਆ, ਜਿਹੜੀ ਟੌਂਤਰੀ ਲੜ ਕਰਦੀ ਫਿਰਦੀ ਤੇ ਖਲੋਂਦੀ ਨੀ ਮੂੰਹ ਦੇ ਵਿੱਚ।
ਇਹ ਖਲੋਣੀ ਨਹੀਂ ਚਾਹੀਦੀ, ਚੱਲਣੀ ਚਾਹੀਦੀ ਆ।
ਨਾਲੇ ਇਹਨੂੰ ਮੁੰਡੇ ਨੂੰ ਕੱਢ ਬਾਹਰ, ਪੱਠਾ ਦੱਥਾ ਪਾਵੇ ਉਹ ਵੀ ਤੇਰੇ ਨਾਲ, ਜੋ ਅੰਦਰ ਵੜਦਾ ਤੇ ਬਸ ਨਿਕਲਦਾ ਹੀ ਨਹੀਂਗਾ।
ਮੈਂ ਤੇ ਬਾਹਰ ਬੈਠੀ ਆ ਤੇ ਉਹ ਅੰਦਰ ਵੇਖੋ ਕਿੱਦਾਂ ਵੜਿਆ।
ਹਾਂ,
ਮੈਂ ਤੇ ਤੁਹਾਡੇ ਸਾਹਮਣੇ ਬਾਹਰ ਬੈਠੀ ਸਵੇਰ ਦੀ, ਜੇ ਮੈਂ ਇੱਥੇ ਜੁੜ ਕੇ ਬਹਿ ਜਾਨੀ ਆ ਤੇ ਤਾਂ ਇਹ ਜੁੜ ਕੇ ਬੈਠੀ।
ਜਾ ਉਹਨੂੰ ਮੁੰਡੇ ਨੂੰ ਕੱਢ ਜਾ ਕੇ, ਉਹਨੂੰ ਕਹਿ ਪੱਠਾ ਦੱਥਾ ਪਾ, ਜਾ ਉੱਠ ਜਾ, ਨਾਲੇ ਚਾਹ ਘੁੱਟ ਬਣਾ ਕੇ ਲਿਆ।
ਜੇ ਤੁਸੀਂ ਵੀ ਨਾਲੇ ਕਹੋ ਤੇ ਨਾਲੇ ਚਾਹ ਬਣਾ ਲਿਓ, ਥੋੜੇ ਗੋਡੇ ਹਿੱਲ ਜਾਣਗੇ, ਜੂੜੇ ਪਏ ਆ।
ਮੈਂ ਨੀ ਉੱਠਣਾ।
ਤੁਸੀਂ ਨਾ ਉੱਠਿਓ ਕਿਤੇ, ਤੁਹਾਡੇ ਗੋਡੇ ਨਾ ਜੁੜੇ ਜਾਣ ਇੱਥੇ, ਰੱਬ ਕਰਕੇ ਤੁਹਾਡੇ ਗੋਡੇ ਗੋਡੇ ਜੁੜੇ ਜਾਣ। ਜੇ ਕਰਨਾ ਕੱਖ ਨਹੀਂ ਤੇ ਇਹਨਾਂ ਦਾ ਤੁਰਨ ਦਾ ਕੀ ਫਾਇਦਾ ਫਿਰ, ਜੂੜੇ ਹੀ ਚੰਗੇ ਆ।
ਜਾਣ ਹੀ ਜਾਨ ਹੀ ਬਲਛਣੀ ਹੈ ਤੇਰੀ ਤੇ ਜ਼ਬਾਨ ਵੀ ਕਲੈਣੀ। ਜਾ ਨਿਕਲ ਜਾ ਇੱਥੋਂ ਮੇਰੇ ਕੋਲੋਂ।
ਨਾ ਮੇਰਾ ਕੀ ਕਹਿਣਾ ਵੇਖਿਆ ਸੀ।
ਹੋਰ ਤੂੰ ਚੱਜ ਦੀ।
ਕਿਤੇ ਇਹ ਨਹੀਂ ਆਖਣਾ ਕਿਤੇ ਪੂਰਾ ਕੰਮ ਪੱਖੀ ਚੱਲੀ ਜਾਣੀ, ਏਦਾਂ ਹੀ ਜੂੜੀ ਜਾਣਾ ਇੱਕ ਦਿਨ ਤੂੰ। ਵਿਹਲੀ ਬੈਠੀ ਨੇ।
ਚਾਹ ਲਿਆ ਬਣਾ ਕੇ, ਮੈਂ ਜੂੜੀ ਜਾਵਾਂ, ਤੈਨੂੰ ਕੀ ਲੱਗੇ?
ਨਾਲ ਮੈਨੂੰ ਕੀ ਭਾਵ, ਮੈਂ ਮਾਰਨੀ ਧੀ ਦੇ ਮੱਥੇ ਜਾ ਕੇ।
ਮਾਰਨੀ ਕਿ ਜਾਇਦਾਦਾਂ ਤੂੰ ਸਾਂਭੇ ਮੇਰੀਆਂ ਤੇ ਜਾ ਸਾਂਭੇ ਮੇਰੀ ਧੀ ਹੈ। ਬੜੀਏ ਸੋਹ ਤੂੰ ਚਲਾ ਕੇ।
ਨਾ ਮਕਾ।
ਉਦੋਂ ਤੇ ਵੰਨ ਸਵੰਨੇ ਪਾਉਣੀ ਲਾਉਣੀ ਏ, ਉਹ ਇੱਥੋਂ ਹੀ ਪੈਂਦੇ ਲੈਂਦੇ, ਪੇਕੇ ਨੀ ਦੇ ਕੇ ਜਾਂਦੇ। ਬਕਵਾਸ ਕਰਦੀ ਮੇਰੇ ਨਾਲ, ਭੌਂਕਦੀ। ਹੁਣ ਤੇਰੇ ਜਿਹੋ ਜਿਹੇ ਸੂਟ ਪਾਉਂਦੀ, ਉਹੋ ਜਿਹੀਆਂ ਲਿਪਸਟਿਕਾਂ ਲਾਉਂਦੀ, ਉਹ ਪੇਕੇ ਦੇ ਜਾਂਦੇ।